ਜਿੱਥੇ ਪੰਜਾਬ ਦੇ 8 ਜ਼ਿਲ੍ਹਿਆਂ ਦੇ ਵਿੱਚ ਲੋਕ ਹੜਾ ਤੋਂ ਪ੍ਰਭਾਵਿਤ ਨੇ ਉੱਥੇ ਹੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਵੀ ਲਗਾਤਾਰ ਬਰਸਾਤ ਦੇ ਨਾਲ ਲੋਕਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ ਜਿਸ ਨੂੰ ਵੇਖਦਿਆਂ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਲੋਕਾਂ ਦੇ ਲਈ ਰਾਸ਼ਨ ਸਮਗਰੀ ਪੈਕ ਕਰਕੇ ਦਿਰਵਾ ਦਫ਼ਤਰ ਤੌਰ ਰਵਾਨਾ ਕੀਤੀ ਗਈ ਇਸ ਮੌਕੇ ਹਰਪਾਲ ਚੀਮਾ ਖੁਦ ਰਾਸ਼ਨ ਪੈਕ ਕਰਦੇ ਹੋਏ ਨਜ਼ਰ ਆਏ ਤਾਂ ਹਰਪਾਲ ਚੀਮਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਹੈ ਕਿ ਲੋਕਾਂ ਨੂੰ ਰਸੋਈ ਦਾ ਜ਼ਰੂਰੀ ਸਮਾਨ ਉਹਨਾਂ ਦੀ ਟੀਮ ਦੇ ਵੱਲੋਂ ਪੈਕ ਕਰਕੇ ਪਿੰਡ-ਪਿੰਡ ਭੇਜਿਆ ਜਾ ਰਿਹਾ ਤਾਂ ਜੋ ਲੋਕਾਂ ਦੇ ਠੰਡੇਪੇ ਚੁੱਲ੍ਹੇ ਚੱਲ ਸਕਣ ਇਸ ਮੌਕੇ ਉਹਨਾਂ ਦਿਨਾ ਤੋਂ ਪੰਦਰ ਸਿੰਘ ਸੋਹੀ ਮੈਡਮ ਜਸਵੀਰ ਕੌਰ ਰਵਿੰਦਰ ਸਿੰਘ ਮਾਨ ਮਨਿੰਦਰ ਘੁੰਮਣ ਤੋਂ ਇਲਾਵਾ ਹੋਰ ਵੀ ਆਮ ਆਦਮੀ ਪਾਰਟੀ ਦੇ ਵਰਕਰ ਮੌਜੂਦ ਸਨ ਮਾਤਰੀ ਸਾਹਿਬ ਕਿਵੇਂ ਦੇਖਦੇ ਹੋਏ ਕਿਸ ਚੀਜ਼ ਦੀ ਪੈਕਿੰਗ ਕੀਤੀ ਜਾ ਰਹੀ ਹੈ ਜੀ ਆਮ ਆਦਮੀ ਪਾਰਟੀ ਹਲਕਾ ਦੜਬਾ ਦੇ ਸਾਰੇ ਵਲੰਟੀਅਰ ਸਾਥੀਆਂ ਨੇ ਸਾਰਿਆਂ ਨੇ ਜਿੱਥੇ ਵੀ ਹੜਾ ਆਇਆਗਾ ਉਹਦੇ ਲਈ ਰਾਸ਼ਨ ਇਕੱਠਾ ਕੀਤਾਗਾ ਪਹਿਲਾਂ ਛੋਟੀ ਪੈਕਿੰਗ ਕੀਤੀ ਆ ਹੁਣ ਜਿਹੜੀ ਡਬਲ ਅਸੀਂ ਪੈਕਿੰਗ ਕਰ ਰਹੇ ਆ ਤਾਂ ਕਿ ਇੱਥੇ ਜਿੱਥੇ ਵੀ ਹੜ ਆਇਆਗਾ ਉਹ ਸਾਰੀਆਂ ਜਗ੍ਹਾ ਤੇ ਰਾਸ਼ਨ ਜਿਹੜਾ ਪਹੁੰਚਾਇਆ ਜਾਵੇ ਜਿਹਦੇ ਵਿੱਚ ਚਾਪਤੀ ਵੀ ਆ ਹਰ ਚੀਜ਼ ਜਿਹੜੀ ਮੈਂ ਸਮਝਦਾ ਘਰੇਲੂ ਸਾਡੇ ਬਰਤਨ ਜੋਗ ਲਈ ਆ ਪਰਿਵਾਰ ਦੇ ਬਰਤਨ ਜੋਗ ਉਹ ਸਾਰਾ ਉਹਦਾ ਅਸੀਂ ਪ੍ਰਬੰਧ ਕੀਤਾਗਾ ਤੇ ਪੈਕੇਟ ਬਣਾਏ ਗਏ ਨੇ ਕਿ ਅਸੀਂ ਸਾਰੇ ਹਲਕਾ ਦਰਵਾ ਦੇ ਪਿੰਡਾਂ ਤੇ ਜਿੱਥੇ ਤੇ ਹੜ ਆਇਆ ਉਸ ਉੱਥੇ ਹੀ ਪੰਡਾਂਗੇ ਔਰ ਜਿਹੜਾ ਉਸ ਤੋਂ ਬਾਅਦ ਬਚ ਗਿਆ ਉਹ ਦੂਜੇ ਹਲਕਿਆਂ 'ਚ ਵੀ ਭੇਜਾਂਗੇ ਔਰ ਲਗਾਤਾਰ ਰਸਤਾ ਨੇ ਜਿਹੜੀਆਂ ਸਾਦੇ ਸਮਾਨ ਜਿਹੜਾਗਾ ਖਾਦ ਸਮਾਨ ਜਿਹੜਾਗਾ ਉਹ ਸਾਰੀ ਸੰਗਤ ਹਲਕਾ ਦਿਰਵਾਦੀ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਰਪੰਚ ਪੰਚ ਐਮਸੀ ਸਹਿबान ਸਾਰੇ ਪਹਚਾ ਰਹੇ ਨੇ ਸੁਭਾਸ਼ ਸਿੰਘ ਦਾ ਸਾਰਿਆਂ ਦਾ ਬਹੁਤ ਚੰਗਾ ਪ੍ਰਾਰਲਾਗਾ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਵੀ ਕਰਨਾ ਚਾਹੂਗਾ ਕਿ ਲਗਾਤਾਰ ਜਿਹੜਾ ਰਾਹਤ ਕਾਰਜ ਜੁਟੇ ਹੋਏ ਨੇ ਕਿ ਲਗਾਤਾਰ ਗਰੀਬ ਗੁਰਬੇ ਨੂੰ ਜਿਹੜਾ ਰਾਸ਼ਨ ਅੰਨ ਪਹੁੰਚਾਉਣ ਦਾ ਕੰਮ ਕਰ ਰਹੇ ਨੇ ਸਾਰੀ ਸੰਗਤ ਦਾ ਵੀ ਧੰਨਵਾਦ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਦਾ ਧੰਨਵਾਦ ਸਾਰੇ ਜਿੰਨੇ ਵੀ ਸਾਡੇ ਚੁਣੇ ਹੋਏ ਨਮਾਇਦੇ ਨੇ ਐਮਸੀ ਨੇ ਚੇਅਰਮੈਨ ਨੇ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਗਰਾਊਂਡ ਦੇ ਵਿੱਚ ਜਾ ਕੇ ਜਿਹੜਾ ਤੁਸੀਂ ਹੜਪੀੜਤਾਂ ਦਾ ਦੁੱਖ ਜਾਣਨ ਦੇ ਲਈ ਪਹੁੰਚਦੇ ਰਹੋਗੇ ਹੁਣ ਕਿਸ ਤਰ੍ਹਾਂ ਦੇ ਹਾਲਾਤ ਨਜ਼ਰ ਆ ਰਹੇ ਨੇ ਸਰ ਦੇਖੋ ਹੁਣ ਥੋੜੇ ਜਿਹੇ ਹਾਲਾਤ ਜਿਹੜੇ ਨੇ ਕਿਤਨਾ ਕਿਤੇ ਸੁਧਰਨਗੇ ਅੱਜ ਥੋੜਾ ਪਾਣੀ ਕਈ ਹਲਕਿਆਂ 'ਚ ਘਟਿਆਗਾ ਸੋ ਮੈਨੂੰ ਆਸ ਹੈ ਕਿ ਇੱਕ ਦੋ ਦਿਨਾਂ 'ਚ ਨਾਰਮਲ ਹਾਲਤ ਬਣਦੇ ਨਜ਼ਰ ਆਉਣਗੇ ਦੋ ਤਿੰਨ ਦਿਨਾਂ ਚ ਹੋਰ ਪਾਣੀ ਘਟ ਜੂਗਾ ਫਿਰ ਜਿਹੜਾ ਕਾਫੀ ਸਾਰੀ ਉਸ ਤੋਂ ਬਾਅਦ ਵੀ ਪ੍ਰਬੰਧ ਕਰਨਾਗਾ ਗੱਲ ਇਹ ਨਹੀਂ ਕਿ ਪ੍ਰਬੰਧ ਹੋਣੀ ਰੁਕ ਗਿਆ ਇਹ ਤਾਂ ਲਗਾਤਾਰ ਪ੍ਰਬੰਧ ਸਾਨੂੰ ਲਗਾਤਾਰ ਕਰਨੇ ਪੈਣਗੇ ਅਜੇ ਕਾਫੀ ਸਾਰੀ ਜਿਹੜੀ ਮਿੱਟੀ ਆ ਰੇਤਾਗਾ ਉਹ ਖੇਤਾਂ ਚ ਆ ਗਿਆ ਉਹਨੂੰ ਚਕਾਉਣ ਦਾ ਪ੍ਰਬੰਧ ਕਰਨਾ ਮੈਨੂੰ ਸਾਰੇ ਸਾਡੇ ਵਲੰਟੀਅਰ ਸਾਥੀ ਬੇਨਤੀ ਕਰ ਰਹੇ ਸੀ ਵੀ ਜਿਹੜੇ ਕਿਸਾਨਾਂ ਦੇ ਖੇਤਾਂ ਚ ਸੇਲਟ ਆ ਗਈ ਜਾਂ ਜਿਹਨੂੰ ਆਪਾਂ ਰੇਤਾਗਾ ਰੇਤਾ ਆ ਗਿਆ ਉਹਨੂੰ ਚਕਵਾਓ ਸੋ ਅੱਜ ਹੀ ਮੈਂ ਮਨਜੋਗ ਸਾਡੇ ਮੁੱਖਪਤੀ ਸਾਹਿਬ ਨਾਲ ਵੀ ਬੇਦੀ ਗੱਲ ਹੋਈ ਹੈਗੀ ਤੋ ਆਉਣ ਵਾਲੇ ਜਿਹੜੀ ਸਾਡੀ ਮੀਟਿੰਗ ਹੈ ਕੈਬਨਿਟ ਚ ਉਹ ਜਦ ਅਸੀਂ ਮਤਾ ਪਾ ਕੇ ਸਾਰੇ ਕਿਸਾਨਾਂ ਨੂੰ ਯੋਗ ਬਣਾਵਾਂਗੇ ਤਾਂ ਕਿ ਉਹ ਸਾਰੇ ਕਿਸਾਨ ਆਪਣੇ ਆਪਣੇ ਖੇਤਾਂ ਚ ਜਿਹੜਾ ਜ਼ਿਆਦਾ ਰੇਤਾ ਆ ਗਿਆ ਸਾਫ਼ ਕਰ ਸਕਣ ਔਰ ਅਗਲੀ ਫਸਲ ਜਿਹੜੀ ਆ ਉਹ ਉਹਦੀ ਬਿਜਾਈ ਕਰ ਸਕਣ ਸੋ ਬਿਲਕੁਲ ਪੰਜਾਬ ਸਰਕਾਰ ਹੜਪੀੜਤ ਚ ਹੈ ਕਿਸਾਨ ਆ ਮਜ਼ਦੂਰ ਆ ਵਪਾਰੀ ਆ ਜਿੰਦਾ ਵੀ ਨੁਕਸਾਨ ਹੋਇਆ ਉਹਦੇ ਨਾਲ ਡਟ ਕੇ ਖੜੀ ਆ ਅਸੀਂ ਆਉਣ ਵਾਲੇ ਸਮੇਂ ਚ ਮੁਆਵਜ਼ਾ ਜਿਹੜਾ ਵੰਡਾਂਗੇ ਕਿਉਂਕਿ ਸੀਐਮ ਸਾਹਿਬ ਬਵਾਰ ਨੇ ਬੜੇ ਜਲਦੀ ਉਹ ਇੱਕ ਦੋ ਦਿਨਾਂ ਚ ਛੁੱਟੀ ਮਿਲ ਜੂ ਉਹਨਾਂ ਨੂੰ ਘਰੇ ਆਉਣ ਤੇ ਉਸ ਬਾਅਦ ਰਾਹਤ ਕਾਰਜ ਜਿਹੜੇ ਨੇਗੇ ਉਹ ਹੋਰ ਤੇਜ਼ ਬੁਲਿਆ ਸੁਖਵੀਰ ਸਿੰਘ ਦੇ ਬਾਦਲ ਕਹਿ ਰਹੇ ਨੇ ਜੀ ਕਿ ਲਗਾਤਾਰ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇਗੇ ਉਹਨਾਂ ਦੇ ਵਿੱਚ ਅਸੀਂ ਮਾਨਲੀ ਮਦਦ ਵੀ ਦੇ ਰਹੇ ਆਂ ਔਰ ਜਿਹੜੀ ਸੇਵਾ ਕਹਿੰਦੇ ਉਹ ਕਾਲੀ ਦਲ ਲਾਉਗੀ ਜ਼ਮੀਨਾਂ ਪੱਧਰ ਕਰਨ ਦੇ ਲਈ ਕਹਿੰਦੇ ਪੰਜਾਬ ਦੇ ਵਿੱਚੋਂ ਟਰੈਕਟਰ ਨੇ ਜਿਹੜੇ ਵੱਡੇ ਪੱਧਰ ਤੇ ਕਹਿੰਦੇ ਅਸੀਂ ਲੈ ਕੇ ਆਵਾਂਗੇ ਜੀ ਇਸ ਨੂੰ ਕਿਵੇਂ ਦੇਖ ਦੂੰ ਆ ਦੇਖੋ ਕਈ ਬੰਦੇ ਪੈਸੇ ਫੜਾ ਕੇ ਜਿਹੜੀ ਬੰਦ ਕਰਨ ਦਾ ਟਾਂਗ ਰੱਖਦੇ ਰਹਿੰਦੇ ਨੇ ਕਿ ਮੈਂ ਇਸ ਸਮੇਂ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ ਪਰ ਲੇਕਿਨ ਇਸ ਤਰ੍ਹਾਂ ਦੀ ਜਿਹੜੀ ਸਹਾਇਤਾ ਕੀਤੀ ਸਾਡੇ ਸਾਰੇ ਸਾਥੀਆਂ ਨੇ ਜਿੰਨੇ ਸਾਡੇ ਸਾਥੀ ਖੜੇ ਨੇ ਖੁਦ ਮੈਂ ਸਾਡੀ ਸਮੁੱਚੀ ਟੀਮ ਨੇ ਅਸੀਂ ਖੁਦ ਜਾਇਕ ਕੀਤੀ ਆ ਪਰ ਲੇਕਿਨ ਅਸੀਂ ਕਿਤੇ ਫੋਟੋ ਸ਼ੂਟ ਨਹੀਂ ਕੀਤਾ ਹੈਗਾ ਅਸੀਂ ਕਿਤੇ ਇਹ ਨਹੀਂ ਕੀਤਾ ਹੈਗਾ ਕਿ ਆ ਇਹਨੂੰ ਪੈਸੇ ਦਿੰਦੇ ਹੋਏ ਦੀ ਫੋਟੋ ਕਚਾਲੋ ਉਹਨੂੰ ਦੇਦੇ ਦਿਖਾ ਚੁਕਾ ਲੋ ਸਾਡੀ ਸਾਰੀ ਟੀਮ ਲਗਾਤਾਰ ਜਾਰੀ ਆ ਪੂਰੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਸਾਰੇ ਕੈਬਨਿਟ ਮੰਤਰੀ ਸਾਰੇ ਐਮਐਲਏ ਸਾਰੇ ਚੇਅਰਮੈਨ ਸਾਰੇ ਵਰਕਰ ਆਪਣੀਆਂ ਜੇਬਾਂ ਚੋਂ ਵੀ ਪੈਸੇ ਖਰਚ ਕਰ ਰਹੇ ਨੇਗੇ ਔਰ ਆਪਣੇ ਪਰਿਵਾਰਾਂ ਕੋਲ ਵੀ ਕਰ ਰਹੇ ਨੇ ਔਰ ਲੋਕਾਂ ਤੋਂ ਵੀ ਸਹਿਯੋਗ ਇਕੱਠਾ ਕਰਕੇ ਉੱਥੇ ਲੋਕਾਂ ਦੀ ਮਦਦ ਕਰ ਰਹੇ ਨੇ ਔਰ ਇਸ ਦੇ ਨਾਲ ਦੀ ਨਾਲ ਅਸੀਂ ਸਾਰੀਆਂ ਐਨਜੀਓਜ਼ ਕਲੱਬ ਸਰਪੰਚ ਐਮਸੀ ਉਹਨਾਂ ਨੂੰ ਪ੍ਰੇਰਿਤ ਕਰਕੇ ਲੈ ਕੇ ਜਾ ਰਹੇ ਉਹ ਵੀ ਸਾਰੇ ਜਿਹੜੇ ਵੈਸਾ ਬੰਦਾ ਹਰ ਪੀੜਤਾ ਦੀ ਮਦਦ ਕਰ ਰਹੇ ਨੇ ਪੰਜਾਬ ਜਿਹੜਾ ਇਸ ਲਈ ਜਾਣਿਆ ਜਾਂਦਾ ਕਿ ਇੱਕ ਦੂਜੇ ਦੀ ਮਦਦ ਕਰਦੇ ਆਂਗੇ ਇਹ ਦੇਸ਼ ਦਾ ਖਲਾਉਤਾ ਸੂਬਾਗਾ ਜਿਹੜਾ ਆਪਣੇ ਨਾਲ ਦੇ ਇਹ ਵਿਅਕਤੀ ਨੂੰ ਨਾਲ ਦੇ ਗਵਾਂਟੀ ਨੂੰ ਭੁੱਖਾ ਨਹੀਂ ਸੌਣ ਦਿੰਦਾ ਹੈਗਾ ਆਪਣੇ ਪਿੰਡ ਦੇ ਵਿਅਕਤੀ ਨੂੰ ਭੁੱਖਾ ਨਹੀਂ ਸੌਣ ਦਿੰਦਾ ਆਪਣੇ ਇਲਾਕੇ ਦੇ ਵਿਅਕਤੀ ਨੂੰ ਭੁੱਖਾ ਨਹੀਂ ਸੌਣ ਦਿੰਦਾ ਉਹਦੇ ਨਾਲ ਡਟ ਕੇ ਖੜਦਾ ਕੋਈ ਵੀ ਮੁਸੀਬਤ ਹੋਵੇ ਇਹ ਤਾਂ ਬਹੁਤ ਵੱਡੀ ਮੁਸੀਬਤ ਆਈ ਛੋਟੀ ਤੋਂ ਛੋਟੀ ਮਸੀਬਤ ਵੀ ਕੱਢਦੇ ਨੇ ਵੱਡੀ ਤੋਂ ਵੱਡੀ ਮੁਸੀਬਤ ਦੇ ਵਿੱਚ ਵੀ ਕੱਢਦੇ ਨੇ ਸੋ ਸਾਰੇ ਅਸੀਂ ਪੰਜਾਬੀ ਵਾਂ ਮੈਂ ਸਮਝਦਾ ਇਸ ਹੜ੍ਹ ਪੀੜਤਾ ਦੀ ਪੀੜਤ ਜਿਹੜੀ ਮੁਸੀਬਤ ਆਈ ਆ ਉਹਦੋਂ ਇਕੱਠੇ ਹੋ ਕੇ ਇਕਜੁੱਟ ਹੋ ਕੇ ਜਿਹੜਾ ਨਿਪਟਾਂਗੇ ਪ੍ਰਧਾਨ ਮੰਤਰੀ ਆ ਰਹੇ ਨੇ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਦੌਰਾ ਕਰਨ ਦੇ ਲਈ ਪ੍ਰਧਾਨ ਮੰਤਰੀ ਸਾਹਿਬ ਬਿਲਕੁਲ ਆਉਣ ਪੰਜਾਬ ਦੇਸ਼ ਦਾ ਸੂਬਾਗਾ ਪਰ ਲੇਕਿਨ ਬਹੁਤ देर ਹੋ ਚੁੱਕੀ ਆ ਉਹਨਾਂ ਨੂੰ ਤੁਰੰਤ ਜਿਹੜਾ ਮੁਆਵਜ਼ਾਗਾ ਉਹ ਐਲਾਨ ਦੇਣਾ ਚਾਹੀਦਾਗਾ ਲਗਭਗ 10 ਅਗਸਤ ਦਾ ਜੇ ਮੈਂ ਗੱਲ ਕਰਾਂ ਸਭ ਤੋਂ ਪਹਿਲਾਂ 10 ਅਗਸਤ ਦੇ ਵਿੱਚ ਕਪੂਰਥਾ ਚੜ੍ਹ ਆਇਆ ਸੀ ਉਸ ਤੋਂ ਬਾਅਦ ਲਗਾਤਾਰ ਕਦੇ ਕਿਤੇ ਕਦੇ ਕਿਤੇ ਹੜ੍ਹ ਲਗਾਤਾਰ ਆ ਰਹੇ ਨੇ ਕਿ ਅੱਜ ਵੀ ਮੈਂ ਦੇਖ ਰਿਹਾ ਸੀ ਹੁਣੀ ਘੱਗੜ ਦਾ ਪਾਣੀ ਜਿਹੜਾ ਉਹ ਬਿਲਕੁਲ ਜਿਹੜਾ ਡੇਂਜਰ ਲੈਵਲ ਆ ਉਹ ਤਾਂ ਵੀ 3 ਫੁੱਟ ਉੱਤੇ ਚੱਲ ਰਿਹਾਗਾ ਪਰ ਲੇਕਾਂ ਮੈਂ ਸਮਝਦਾ ਮੈਂ ਤਾਂ ਪਰਮਾਤਮਾ ਦੀ ਧੰਨਵਾਦ ਕਰੂੰਗਾ ਕਿ ਹਜੇ ਤੱਕ ਸਥਿਤੀ ਜਿਹੜੀ ਆ ਉਹ ਕਾਬੂ ਵਿੱਚ ਆ ਗਈ ਸੋ ਹੜਾ ਦਾ ਖਤਰਾ ਤਾਂ ਹਜੇ ਵੀ ਬਹੁਤ ਜਗ੍ਹਾ ਤੇ ਬਣਿਆ ਹੋਇਆਗਾ ਸੋ ਪ੍ਰਧਾਨ ਮੰਤਰੀ ਸਾਹਿਬ ਨੂੰ ਚਾਹੀਦਾਗਾ ਕਿ ਸਾਡੇ ਸੂਬੇ ਤੇ ਨਾ ਇਨਸਾਫ ਕਰਨ ਔਰ ਤੁਰੰਤ ਜਿਹੜਾ ਪੈਸਾ ਉਹ ਜਾਰੀ ਕਰਨਾ ਅਸੀਂ ਪੰਜਾਬ ਦੇ ਲੋਕਾਂ ਨਾਲ ਖੜੇ ਆਂਗੇ ਅਸੀਂ ਪੰਜਾਬ ਦਾ ਜਿਹੜਾ ਸਾਡਾ ਬਣਦਾ ਪੈਸਾਗਾ ਉਹ ਜਦੋਂ ਗਰਦਾਬੀਆਂ ਹੋ ਕੇ ਆ ਗਈਆਂ ਬੜੇ ਸਾਰੇ ਅਫਸਰ ਲਾਏ ਹੋਏ ਨੇਗੇ ਅਸੀਂ ਇੱਕ ਇੱਕ ਨੋਡਲ ਅਫਸਰ ਜਿਹੜਾ ਇੱਕ ਇੱਕ ਪਿੰਡ ਦੇ ਲਈ ਲਾਤਾ ਇੱਕ ਅਫਸਰ ਇੱਕ ਪਿੰਡ ਲਈ ਡਿਸ ਤਾਕੇ ਬਿਲਕੁਲ ਇਮਾਨਦਾਰੀ ਦੇ ਨਾਲ ਜਿਹੜਾ ਉਹ ਉਹਦਾ ਆਪਣਾ ਮੁਆਵਜ਼ੇ ਦਾ ਜਿਹੜਾ ਜਾਇਜ਼ਾ ਲੈ ਲਵੇ ਔਰ ਫਿਟ ਕਰ ਲਵੇ ਉਹ ਦੂਬਾਰ ਜਿਹੜਾ ਉਹ ਮਾਫੀ ਅਸੀਂ ਜਾਰੀ ਬਹੁਤ ਸਾਰੇ ਕੋ ਮੈਨੂੰ ਸਮਝ ਨਹੀਂ ਉਹਦੀ ਝੂਠ ਬੋਲਣ ਦੀ ਭਾਰਤ ਜਨਤਾ ਪਾਰਟੀ ਕਿਉਂ ਆਦੀ ਆ ਕੋਈ ਇਸ ਤਰ੍ਹਾਂ ਦਾ ਫੰਡ ਰੀਲਿਸ ਨਹੀਂ ਹੋਇਆ ਜੇ ਰੀਲਿਸ ਹੋਇਆ ਹੁੰਦਾ ਤਾਂ ਰੋਲਾ ਪਾ ਕੇ ਚੈੱਕ ਭੇਜਦੇ ਜਿਹੜੇ ਸਾਡੇ ਗਵਾਂਧੀ ਦੇ ਸੂਬੇ ਨੇ ਉਹ 5 ਕਰੋੜ ਰੁਪਏ ਦਾ ਚੈੱਕ ਜੇ ਦਿੰਦੇ ਨੇ ਤਾਂ ਪੂਰੀ ਮੀਡੀਆ ਬ੍ਰੀਫਿੰਗ ਕਰਕੇ ਫੇਰ ਭੇਜਦੇ ਨੇ ਸੈਂਟਰ ਚੁੱਪਚਾਪ ਕੇ ਭੇਜ ਦੋਗਾ ਸੋ ਝੂਠ ਬੋਲਣਾ ਬੰਦ ਕਰਨਾ ਤੁਸੀਂ ਦੇਖੋਗੇ ਛੋਟਾ ਛੋਟਾ ਜੇ ਕੋਈ ਕਿਤੇ 50000 ਜਾਂ ਲੱਖ ਦਿੰਦਾ ਉਹ ਵੀ ਉਹਦੀ ਫੋਟੋਗ੍ਰਾਫੀ ਕਰਦਾਗਾ ਜਾਂ ਹੋਰ ਕਰਦਾਗਾ ਅਸੀਂ ਤਾਂ ਕਹਿੰਦੇ ਆਂਗੇ ਕਿ ਲੋਕਾਂ ਨੂੰ ਰਸਤਾ ਪੇਜੋ ਲੋਕਾਂ ਦਾ ਜਿਹੜਾ ਮਦਦ ਕਰੋ ਇਹ ਜਿਹੜਾ ਸਮਾਗਾ ਉਹ ਰਾਜਨੀਤਿਕਰਾਂ ਦਾ ਨਹੀਂ ਹੈ ਰਾਜਨੀਤੀ ਬਾਤ ਕਰ ਲਵਾਂਗੇ ਆਪਾਂ ਨੂੰ ਆਪਣੇ ਦੇਸ਼ ਦੇ ਲੋਕਾਂ ਦੇ ਸੂਬੇ ਦੇ ਲੋਕਾਂ ਨੂੰ ਬਚਾਉਣ ਦਾ ਸਵਾਲ ਪਿਛਲੇ ਦਿਨੀ ਬਰਸਾਤਾ ਦੌਰਾਨ ਜੀ ਕਈ ਘਰ ਡੈਮੇਜ ਹੋਏ ਸੀਗੇ ਜੀ ਉਹਨਾਂ ਦੀ ਵੀ ਕੁਝ ਤੁਹਾਡੀ ਟੀਮ ਵੱਲੋਂ ਮਦਦ ਕੀਤੀ ਗਈ ਆ ਮੈਂ ਸਮਝਦਾ ਮਜ਼ਦੂਰ ਭਰਾਵਾਂ ਦੇ ਕਾਫੀ ਸਾਰੇ ਘਰ ਡੈਮੇਜ ਹੋਏ ਸੀ ਉਹਨਾਂ ਦਾ ਵੀ ਮੁਆਵਜ਼ਾ ਮਿਲੂਗਾ ਉਹਨਾਂ ਦੇ ਵੀ ਜਿਹੜਾ ਸਰਵੇ ਕਰਵਾਏ ਜਾ